ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Daily News. ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਤੱਕ ਪਹੁੰਚਾਉਂਦਾ ਹੈ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਅੱਜ ਦਾ ਸਵਾਲ, ਤੁਸੀਂ ਪੰਜਾਬ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ ਵੀ ਕੰਮ ਦੇਖ ਲਿਆ ਤੇ ਹੁਣ ਤੁਸੀਂ ਲਗਭਗ 3 ਸਾਲ ਤੋਂ ਵੱਧ ਸੀਐਮ ਭਗਵੰਤ ਮਾਨ ਦਾ ਵੀ ਕੰਮ ਦੇਖ ਲਿਆ। ਦੋਨਾਂ ਲੀਡਰਾਂ ਦੇ ਵਿੱਚੋਂ ਤੁਹਾਨੂੰ ਕਿਸ ਦਾ ਕੰਮ ਵਧੀਆ ਲੱਗਿਆ? ਤੁਹਾਨੂੰ ਕੀ ਲੱਗਦਾ ਹੈ Punjab ਦਾ ਵਿਕਾਸ ਕਿਸ ਨੇ ਕੀਤਾ? ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਆ ਜੇ। ਰੁਖ ਕਰ ਲੈਂਦੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਨਾਲ ਜੁੜੀ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਇੱਕ ਅਜਿਹਾ ਮੁੱਦਾ ਹੈ ਜਿਸ ਤੇ ਪੰਜਾਬ ਸਰਕਾਰ ਤੇ ਭਾਜਪਾ ਅੱਜ ਦੋਨੋਂ ਦੀਆਂ ਦੋਨੋਂ ਨੰਗੀਆਂ ਹੋ ਗਈਆਂ ਨੇ। ਇੱਕ ਦੂਜੇ ਨੂੰ ਰੱਜ ਕੇ ਨੰਗਾ ਕੀਤਾ ਭਾਜਪਾ ਤੇ ਆਮ ਆਦਮੀ ਪਾਰਟੀ ਨੇ। ਪਹਿਲਾਂ ਦੋਨਾਂ ਦੇ ਬਿਆਨ ਸੁਣਾਉਂਦੇ ਹਾਂ, ਆਮ ਆਦਮੀ ਪਾਰਟੀ ਦੇ ਲੀਡਰ ਬਲਤੇਜ ਪੰਨੂ ਦਾ ਤੇ ਦੂਜੇ ਪਾਸੇ ਬੀਜੇਪੀ ਦੇ ਪ੍ਰਵਕਤਾ ਦਾ।
ਸਵਾਲ ਇਹ ਹੈ ਕਿ ਲਾਅ ਐਂਡ ਆਰਡਰ the issue ਉਠਾਉਣ ਵਾਲੇ ਲਾਅ ਐਂਡ ਆਰਡਰ ਦੇ ਨਾਲ ਕਿਵੇਂ ਖਿਲਵਾੜ ਕਰ ਰਹੇ ਨੇ। ਇੱਕ ਆਡੀਓ ਜਿਹੜੀ ਕਿ ਵਾਇਰਲ ਹੋ ਰਹੀ ਹੈ, ਉਹ ਇੱਕ ਗੈਂਗਸਟਰ ਦੀ ਹੈ ਜਿਹੜਾ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਹੈ, ਲਾਰੈਂਸ ਬਿਸ਼ਨੋਈ। ਉੱਥੋਂ ਉਹ ਕਿਵੇਂ ਇੱਕ ਫੋਨ ਦੇ ਰਾਹੀਂ ਧਮਕੀਆਂ ਦੇ ਰਿਹਾ ਔਰ ਗੈਂਗਵਾਰ ਜਿਹੜਾ ਉਹ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਤੁਸੀਂ ਥੋੜਾ ਜਿਹਾ ਪਾਰਟ ਉਹਦਾ ਸੁਣ ਲਓ ਪਹਿਲਾਂ।
ਉਹ ਕਿਵੇਂ ਆ? ਠੀਕ ਠਾਕ, ਸਿਹਤ ਠੀਕ ਆ? ਹਾਂਜੀ ਸਰ, ਕਰਾ ਲਿਆ ਜੀ।
ਇਹ ਜਿਹੜੀ ਕਾਲ ਹੈ, ਜਿਹੜੇ ਵੱਖ-ਵੱਖ ਚੈਨਲ ਦੇ ਉੱਤੇ ਵੀ ਤੁਸੀਂ ਸਵੇਰ ਦੀ ਸੁਣ ਰਹੇ ਹੋਵੋਗੇ, ਇਹ ਲਾਰੈਂਸ ਬਿਸ਼ਨੋਈ ਦੀ ਦੱਸੀ ਜਾ ਰਹੀ ਹੈ, ਜਿਹੜਾ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਕਤਲ ਹੋਇਆ ਜਿਹੜਾ ਉਹ ਵੀ ਇਹਨਾਂ ਦੇ ਨਾਲ ਦਾ ਹੀ ਸਾਥੀ ਸੀਗਾ, ਉਹਦਾ ਕਤਲ ਇਹਨਾਂ ਨੇ ਕਰਵਾਇਆ ਪੈਰੀ ਦਾ। ਉਹਦੇ ਕਤਲ ਤੋਂ ਪਹਿਲਾਂ ਦੀ ਇਹ ਧਮਕੀ ਦੇ ਰਿਹਾ। ਉਹਨੂੰ ਉੱਥੇ ਜੇਲ੍ਹ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਰੱਖ ਕੇ ਫੋਨ ਤੱਕ ਪ੍ਰੋਵਾਈਡ ਕਰਵਾਏ ਹੋਏ ਨੇ ਔਰ ਇੱਥੋਂ ਐਕਸਟੋਰਸ਼ਨ ਦੀਆਂ ਕਾਲਸ, ਚਾਹੇ ਉਹ ਵਪਾਰੀ ਨੇ, ਚਾਹੇ ਉਹ ਸਿੰਗਰ ਨੇ, ਚਾਹੇ ਉਹ ਕਲਾਕਾਰ ਨੇ, ਉਹਨਾਂ ਨੂੰ ਕਰਾ ਕੇ ਉਹਨਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਜਿਹੜਾ ਉਹ ਪੈਦਾ ਕੀਤਾ ਜਾ ਰਿਹਾ ਤਾਂ ਕਿ Punjab ਨੂੰ ਬਦਨਾਮ ਕੀਤਾ ਜਾ ਸਕੇ, ਪੰਜਾਬ ਸਰਕਾਰ ਨੂੰ ਬਦਨਾਮ ਕੀਤਾ ਜਾ ਸਕੇ।
Punjab ਦੀ ਆਮ ਆਦਮੀ ਪਾਰਟੀ ਸਰਕਾਰ ਦੇ ਬੁਲਾਰੇ ਨੇਤਾ ਬਲਤੇਜ ਪੰਨੂ ਜੀ ਨੇ ਅੱਜ ਲਾਰੈਂਸ ਬਿਸ਼ਨੋਈ, ਗੁਜਰਾਤ ਸਰਕਾਰ, ਗੁਜਰਾਤ ਦੀ ਜੇਲ੍ਹਾਂ ਸੰਦਰਭ 'ਚ ਇਲਜ਼ਾਮ ਲਗਾਏ ਨੇ। ਇੱਕ ਆਡੀਓ ਦਾ ਰੈਫਰੈਂਸ ਦਿੱਤਾ ਹੈ। ਮੇਰੀ ਬਲਤੇਜ ਪੰਨੂ ਜੀ ਨੂੰ ਬੇਨਤੀ ਹੈ, ਇਹ ਤੁਹਾਨੂੰ ਸ਼ੋਭਾ ਨਹੀਂ ਦਿੰਦਾ। ਲਾਰੈਂਸ ਬਿਸ਼ਨੋਈ ਦਾ Punjab ਦੀ ਥਾਣਿਆਂ ਦੇ ਅੰਦਰ ਟੀਵੀ ਇੰਟਰਵਿਊ ਆਮ ਆਦਮੀ ਪਾਰਟੀ ਦੇ ਲੀਡਰਸ ਨੇ ਕਰਵਾਇਆ।
ਔਰ ਸ਼ੁਰੂ 'ਚ ਜਦ ਇਹ ਗੱਲ ਉੱਠੀ ਤੇ ਪੰਜਾਬ ਪੁਲਿਸ ਦੇ ਸੀਨੀਅਰ ਮੋਸਟ ਅਫਸਰਾਂ ਨੇ ਕਿਹਾ ਕਿ ਇਹ ਝੂਠ ਹੈ, ਇਹ ਗਲਤ ਹੈ, ਇੱਥੇ ਕੋਈ ਇੰਟਰਵਿਊ ਨਹੀਂ ਹੋਇਆ। ਔਰ ਜਦ ਹਾਈ ਕੋਰਟ 'ਚ ਪਟੀਸ਼ਨ ਫਾਈਲ ਹੋਈ, ਹਾਈ ਕੋਰਟ ਨੇ ਜਦ ਚੂੜੀਆਂ ਟਾਈਟ ਕੀਤੀਆਂ ਪੰਜਾਬ ਪੁਲਿਸ ਦੀਆਂ, ਤੇ ਪੰਜਾਬ ਪੁਲਿਸ ਨੇ ਉਹਦੇ ਨਾਲ ਜ਼ਿੰਮੇਵਾਰ ਅਫਸਰ, ਡੀਐਸਪੀ, ਇੰਸਪੈਕਟਰ ਸਾਰੇ ਸਸਪੈਂਡ ਕੀਤੇ, ਟਰਮੀਨੇਟ ਕੀਤੇ। ਮੰਨ ਲਿਆ, ਇੱਕ ਤਰ੍ਹਾਂ ਮੰਨ ਲਿਆ ਕਿ ਅਸੀਂ ਪਹਿਲੇ ਝੂਠ ਬੋਲ ਰਹੇ ਸੀ, ਸਾਡੇ ਪੋਲੀਟੀਕਲ ਲੀਡਰ ਜਿਹੜੇ ਮੰਤਰੀ ਝੂਠ ਬੋਲ ਰਹੇ ਸੀ ਕਿ ਸਾਡੇ ਇੱਥੇ ਨਹੀਂ ਹੋਇਆ। ਇਹ ਉਸੇ ਤਰ੍ਹਾਂ ਦਾ ਇੱਕ ਹੋਰ ਤੁਹਾਡਾ ਝੂਠ ਹੈ।
ਸ਼ੁਰੂਆਤ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਦੋਨੋਂ ਪਾਰਟੀਆਂ ਨੇ ਇੱਕ ਦੂਜੇ ਨੂੰ ਨੰਗਾ ਕਰ ਦਿੱਤਾ ਹੈ। ਬੀਜੇਪੀ ਦੇ ਉੱਤੇ ਆਮ ਆਦਮੀ ਪਾਰਟੀ ਨੇ ਇਲਜ਼ਾਮ ਲਗਾਏ ਕਿ ਗੁਜਰਾਤ ਦੀਆਂ ਜੇਲ੍ਹਾਂ ਦੇ ਵਿੱਚ ਫੋਨ ਪ੍ਰੋਵਾਈਡ ਕਰਵਾਇਆ ਤੇ ਦੂਜੇ ਪਾਸੇ ਬੀਜੇਪੀ ਵਾਲਿਆਂ ਨੇ ਕਹਿ ਦਿੱਤਾ ਕਿ ਤੁਸੀਂ ਤਾਂ ਪੂਰੀ ਦੀ ਪੂਰੀ ਇੰਟਰਵਿਊ ਕਰਵਾ ਦਿੱਤੀ ਸੀ, ਹਾਈ ਕੋਰਟ ਦੇ ਵਿੱਚ ਕੇਸ ਵੀ ਗਿਆ ਤੇ ਉਸ ਤੋਂ ਬਾਅਦ ਚ ਕਾਰਵਾਈ ਵੀ ਹੋਈ। ਕਿਤੇ ਨਾ ਕਿਤੇ ਦੋਨੋਂ ਪਾਰਟੀਆਂ ਅੱਜ ਲਾਰੈਂਸ ਬਿਸ਼ਨੋਈ ਦੇ ਮੁੱਦੇ ਤੇ ਪੂਰੀਆਂ ਦੀਆਂ ਪੂਰੀਆਂ ਨੰਗੀਆਂ ਹੋ ਗਈਆਂ ਨੇ। ਅਗਲੀ ਵੱਡੀ ਖਬਰ, ਤੁਸੀਂ ਇਹ ਸਾਰਿਆਂ ਨੇ ਵੀਡੀਓ ਤਾਂ ਜ਼ਰੂਰ ਦੇਖੀ ਹੋਣੀ, ਜਿਸ ਦੇ ਵਿੱਚ ਇੱਕ ਕਾਂਗਰਸ ਦੇ ਬੰਦੇ ਨੂੰ ਆਮ ਆਦਮੀ ਪਾਰਟੀ ਵਾਲਿਆਂ ਨੇ ਕੁੱਟਮਾਰ ਕੀਤੀ ਤੇ ਉਸ ਤੋਂ ਬਾਅਦ ਪੱਗ ਲਾਹ ਦਿੱਤੀ ਗਈ, ਜਿਸ ਤੋਂ ਬਾਅਦ ਐਮਐਲਏ ਗੁਰਦੀਪ ਰੰਧਾਵਾ ਨੇ ਇੱਕ ਪੱਗ ਬਾਰੇ ਗਲਤ ਟਿੱਪਣੀ ਕੀਤੀ। ਕੀ ਕੁਝ ਬੋਲੇ ਨੇ, ਪਹਿਲਾਂ ਤੁਹਾਨੂੰ ਐਮਐਲਏ ਦਾ ਬਿਆਨ ਸੁਣਾਉਂਦੇ ਹਾਂ ਤੇ ਉਸ ਤੋਂ ਬਾਅਦ ਅਕਾਲ ਤਖਤ ਦੇ ਜਥੇਦਾਰ ਨੇ ਇਸ ਬਿਆਨ ਬਾਰੇ ਕੀ ਕਿਹਾ, ਉਹ ਸੁਣਾਉਂਦੇ ਹਾਂ।
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ। ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ। ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦੇਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਜਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਮਾਮਲਾ ਤੁਸੀਂ ਦੱਸੋ।
ਫਿਲਹਾਲ ਸਰ, ਦੋਵੇਂ ਧਿਰਾਂ ਲੜੀਆਂ ਨੇ, ਪੱਗਾਂ ਲੱਥੀਆਂ ਨੇ ਔਰ ਗੁਰਦੀਪ ਰੰਧਾਵੇ ਦਾ ਬਿਆਨ ਆਇਆ ਕਿ ਪੱਗਾਂ 'ਚ ਕਿਹੜੇ ਕਿੱਲ ਲੱਗੇ ਹੁੰਦੇ ਨੇ, ਜਿਹੜੀਆਂ ਸਿਰ ਤੇ ਰਹਿਣ ਲੱਥ ਜਾਂਦੀਆਂ ਨੇ, ਕਿ ਬਾਈਆਂ ਨੇ ਲੱਥੀਆਂ ਹੋਈਆਂ ਨੇ, ਇਹੋ ਜਿਹਾ ਬਿਆਨ ਸੀਗਾ। ਇਸ ਤੋਂ ਬਾਅਦ ਕਾਫੀ ਸੰਗਤ ਦੇ ਮਨ 'ਚ ਰੋਸ ਹੈ।
ਦੇਖੋ, ਇਹ ਜਿਹੜਾ ਵੀ ਐਮਐਲਏ ਆ, ਇਹਦੇ ਇਹ ਜਿਹੜੇ ਸ਼ਬਦ ਆ ਬਹੁਤ ਮੰਦਭਾਗੇ ਆ, ਕਿਉਂਕਿ ਦਸਤਾਰ ਤੇ ਜਿਹੜੀ ਆ ਸਾਨੂੰ ਗੁਰੂ ਪਾਤਸ਼ਾਹ ਨੇ ਦਿੱਤੀ ਆ ਔਰ ਗੁਰਬਾਣੀ ਦੇ ਵਿੱਚ ਹੈਗਾ ਸਾਬਤ ਸੂਰਤ ਦਸਤਾਰ ਸਿਰਾ। ਤਾਂ ਇੱਕ ਪੰਜਾਬ ਦੀ ਧਰਤੀ ਦੇ ਉੱਤੇ ਜੰਮਿਆ ਬੰਦਾ ਤੇ ਆਪਣੇ ਆਪ ਨੂੰ ਸਿੱਖ ਘਰਾਣੇ ਦੇ ਵਿੱਚ ਵੀ ਦੱਸੇ ਔਰ ਖੁਦ ਵੀ ਜਿਹਨੇ ਦਸਤਾਰ ਸਜਾਈ ਹੋਵੇ, ਉਹੀ ਦਸਤਾਰ ਦੇ ਬਾਰੇ ਕੋਈ ਅਪਸ਼ਬਦ ਬੋਲੇ, ਇਹ ਮੰਦਭਾਗੀ ਗੱਲ ਆ। ਉਹਨੂੰ ਚੇਤਾ ਰੱਖਣਾ ਚਾਹੀਦਾ ਕਿ ਦਸਤਾਰਾਂ ਦੇ ਵਿੱਚ ਕਦੀ ਕਿੱਲ ਨਹੀਂ ਹੁੰਦੇ। ਦਸਤਾਰ ਗੁਰੂ ਪਾਤਸ਼ਾਹ ਨੇ ਸ਼ਹਿਨਸ਼ਾਹੀ ਦਿੱਤੀ ਸਾਨੂੰ, ਬਾਦਸ਼ਾਹੀ ਦਿੱਤੀ ਆ, ਸਾਡੀ ਪਛਾਣ ਆ। ਪਰ ਜਦੋਂ ਫਿਰ ਦਸਤਾਰਾਂ ਵਾਲੇ ਕਿੱਲ ਲਾਉਂਦੇ ਆ ਤੇ ਇਹਨਾਂ ਨੂੰ ਪਤਾ ਹੀ ਆ ਵੀ ਅੱਜ ਦਸਤਾਰਾਂ ਵਾਲਿਆਂ ਦਾ ਹੀ ਸਾਰਾ ਯੋਗਦਾਨ ਆ ਨਾ ਮੁਲਕ ਦੀ ਤਰੱਕੀ ਦੇ ਵਿੱਚ, ਮੁਲਕ ਦੀ ਆਜ਼ਾਦੀ ਦੇ ਵਿੱਚ ਔਰ ਉਹਦੇ ਤੋਂ ਬਾਅਦ ਵੀ ਬਾਰਡਰਾਂ ਤੇ। ਤਾਂ ਇਹਨੂੰ ਇੱਦਾਂ ਨਹੀਂ ਕਹਿਣਾ ਚਾਹੀਦਾ। ਇਹਨੂੰ ਸਮੁੱਚੇ ਪੰਥ ਦੇ ਕੋਲੋਂ ਦਸਤਾਰ ਦੇ ਸੰਬੰਧੀ ਮਾਫੀ ਮੰਗ ਲੈਣੀ ਚਾਹੀਦੀ ਆ। ਇਹ ਬਹੁਤ ਹੀ ਮੰਦਭਾਗਾ ਤੇ ਨਿੰਦਣਯੋਗ ਆ। ਇਹਨਾਂ ਦੀ ਆਪਸੀ ਸਿਆਸਤ ਸਿਊਸਤ ਜੋ ਵੀ ਆ, ਉਹਦੇ ਨਾਲ ਕੋਈ ਆਪਣਾ ਸਰੋਕਾਰ ਨਹੀਂ ਆ, ਪਰ ਕਿਸੇ ਵੀ ਦਸਤਾਰ ਦੇ ਬਾਰੇ ਇਸ ਤਰ੍ਹਾਂ ਕਹਿਣਾ ਬਹੁਤ ਮੰਦਭਾਗਾ ਤੇ ਬਹੁਤ ਮਾੜਾ ਵਰਤਾਰਾ।
ਸੋ ਅੱਜ ਐਮਪੀ ਸੁਖਜਿੰਦਰ ਰੰਧਾਵਾ ਵੀ ਪਹੁੰਚੇ ਸੀ, ਉਹਨਾਂ ਵੱਲੋਂ ਕੀ ਮੰਗ ਰੱਖੀ ਗਈ ਤੁਹਾਨੂੰ ਮਿਲ ਕੇ ਮੁਲਾਕਾਤ ਕਰਕੇ?
ਉਹ ਅੱਜ ਇੱਥੇ ਮੰਗ ਪੱਤਰ ਦੇ ਕੇ ਗਏ ਨੇ ਵੀ ਜੋ ਵੀ ਇਹਨਾਂ ਨੇ ਕੀਤਾ ਮਾੜਾ ਕੀਤਾ। ਮੈਂ ਤੇ ਸਾਰਿਆਂ ਨੂੰ ਕਹਿਣਾ ਵਾਂ, ਕੋਈ ਕਿਸੇ ਵੀ ਪਾਰਟੀ ਦੇ ਵਿੱਚ ਆ, ਵੀ ਆਪਾਂ ਦਸਤਾਰਾਂ ਦੀ ਸ਼ਾਨ ਨੂੰ ਬਰਕਰਾਰ ਰੱਖੀਏ। ਦਸਤਾਰ ਦੇ ਥੱਲੇ ਗੁਰੂ ਵਾਲੀ ਮੱਤ ਔਰ ਉਸ ਮੱਤ ਦੇ ਮੁਤਾਬਕ ਸਾਨੂੰ ਬੋਲਣਾ ਚਾਹੀਦਾ, ਚੱਲਣਾ ਚਾਹੀਦਾ। ਜੋ ਵੀ ਇੰਨੇ ਮਾੜੇ ਸ਼ਬਦ ਬੋਲੇ ਆ, ਮੈਂ ਕਿਹਾ ਵੀ ਵੀਡੀਓ ਵੇਖੀ, ਇੱਕ ਬੰਦਾ ਰੌਲਾ ਪਾ ਰਿਹਾ, ਆਪੋ ਆਪਣੀਆਂ ਦਸਤਾਰਾਂ ਪਛਾਣ ਕੇ ਲੈ ਜਾਓ। ਇਹ ਹੰਕਾਰ ਦੀ ਸਿਖਰ ਆ।
ਵਾਹਿਗੁਰੂ ਜੀ। ਅਗਲੀ ਵੱਡੀ ਖਬਰ ਸੀਐਮ ਭਗਵੰਤ ਮਾਨ ਦੇ ਨਾਲ ਜੁੜੀ ਹੋਈ ਹੈ। ਸੀਐਮ ਭਗਵੰਤ ਮਾਨ ਜਦੋਂ ਸਰਕਾਰ 'ਚ ਆਏ ਸੀਗੇ, ਉਹਨਾਂ ਨੇ ਇੱਕ ਬਿਆਨ ਦਿੱਤਾ ਸੀਗਾ ਕਿ ਮੈਂ 3 ਕਰੋੜ ਪੰਜਾਬੀਆਂ ਦਾ ਮੁੱਖ ਮੰਤਰੀ ਹਾਂ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ, ਇਸ ਪੰਜਾਬ ਦੇ ਵਿੱਚ ਕਿਸੇ ਨੂੰ ਵੀ ਧਰਨੇ ਪ੍ਰਦਰਸ਼ਨ ਕਰਨ ਦੀ ਲੋੜ ਨਹੀਂ ਪਵੇਗੀ। ਪਰ ਅੱਜ ਜੇ ਕੋਈ ਪ੍ਰਦਰਸ਼ਨ ਵੀ ਕਰਨਾ ਚਾਹੁੰਦਾ ਹੈ, ਪਹਿਲੀ ਗੱਲ ਤਾਂ ਉਹਨਾਂ ਨੂੰ ਕਰਨ ਨਹੀਂ ਦਿੱਤਾ ਜਾਂਦਾ। ਜੇ ਕੋਈ ਪਹੁੰਚ ਵੀ ਜਾਂਦਾ ਹੈ ਤਾਂ ਆਪਣਾ ਜ਼ੋਰ ਲਗਾ ਕੇ ਪੁਲਿਸ ਪ੍ਰਸ਼ਾਸਨ ਉਹਨਾਂ ਨੂੰ ਉੱਥੇ ਡੱਕ ਲੈਂਦੀ ਹੈ। ਤਸਵੀਰਾਂ ਤੁਹਾਨੂੰ ਕਿਸਾਨਾਂ ਦੀਆਂ ਦਿਖਾ ਰਿਹਾ ਹਾਂ। ਮਨਜੀਤ ਰਾਏ ਨੂੰ ਦੇਖੋ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੇ ਫੜ ਕੇ ਰੱਖਿਆ ਹੋਇਆ ਹੈ। ਮਨਜੀਤ ਰਾਏ ਦੀ ਵੀਡੀਓ ਐਂਡ ਤੱਕ ਦੇਖਿਓ, ਉਸ ਤੋਂ ਬਾਅਦ ਚੋਂ ਇੱਕ ਪੱਤਰਕਾਰ ਦਾ ਸਵਾਲ ਵੀ ਦੇਖਿਓ ਤੇ ਫਿਰ ਜੋ ਅੱਗੇ ਤੁਹਾਨੂੰ ਦਿਖਾਵਾਂਗੇ ਉਹ ਦੇਖ ਕੇ ਤੁਹਾਡੇ ਹੋਸ਼ ਉੱਡ ਜਾਣਗੇ।
ਨਹੀਂ, ਉੱਥੇ ਜਾਣ ਦਿਓ ਨਾ, ਉੱਥੇ ਬਹਿ ਲਾਂਗੇ, ਕੋਈ ਨਹੀਂ। ਅਸੀਂ ਉਹਦੇ ਸਟੇਸ਼ਨ ਤੋਂ ਉਹਦੇ ਟਰੈਕ ਤੇ ਨਹੀਂ ਜਾਵਾਂਗੇ ਹਲੇ, ਤੁਹਾਨੂੰ ਦੱਸ ਕੇ ਜਾਵਾਂਗੇ, ਪਰ ਸਾਨੂੰ ਉੱਥੇ ਤਾਂ ਜਾਣ ਦਿਓ, ਉੱਥੇ ਜਾਣ ਦਿਓ।
ਰਾਏ ਸਾਹਿਬ, ਡਿਟੇਨ ਵੀ ਹੋਰ ਕਿਸਾਨ ਕੀਤੇ ਗਏ ਨੇ, ਕਿਵੇਂ ਵੇਖਦੇ ਪਏ ਓਵਰਆਲ?
ਸਾਰੇ ਹੀ ਸਾਡੇ ਆਗੂ, ਮੇਰੀ ਜਥੇਬੰਦੀ ਦੇ ਮੇਨ ਆਗੂ ਸਾਰੇ ਹੀ, ਸਤਨਾਮ ਸਿੰਘ ਸਾਹਨੀ, ਸਾਡਾ ਦਵਿੰਦਰ ਸਿੰਘ ਸੰਧੂ ਜਿਹੜਾ ਸੰਧਵਾਂ ਤੋਂ ਹੈ, ਸਾਹਨੀ ਸਾਹਿਬ ਸਾਹਨੀ ਤੋਂ ਨੇ, ਹੁਸ਼ਿਆਰਪੁਰ ਤੋਂ ਗੁਰਵਿੰਦਰ ਸਿੰਘ ਖੰਗੂੜਾ, ਸਾਡੇ ਪਾਲਾ ਮੌਲੀ ਸਾਡਾ।
ਹਾਂ ਹਾਂ ਹਾਂ। ਰਵੱਈਏ ਤੋਂ ਕੀ ਸਪਸ਼ਟ ਹੁੰਦਾ ਹੈ? ਰਵੱਈਏ ਤੋਂ ਕੀ ਸਪਸ਼ਟ ਹੁੰਦਾ ਸਰਕਾਰ ਦੇ?
ਦੇਖੋ, ਸਰਕਾਰ ਦਾ ਰਵੱਈਆ ਇੱਥੇ ਸਪਸ਼ਟ ਹੈ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ 2025 ਹੈ, ਇਹ ਕੇਂਦਰ ਨੇ ਲਿਆਂਦਾ ਹੈ। ਅਸੀਂ ਕੇਂਦਰ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹਾਂ ਸਾਰੇ, ਪਰ ਇਹ ਜਿਹੜੀ ਪੰਜਾਬ ਸਰਕਾਰ ਅੱਜ ਕੇਂਦਰ ਦੇ ਨਾਲ ਖੜੀ ਹੈ ਡਟ ਕੇ।
ਠੀਕ ਹੈ, ਠੀਕ ਹੈ।
ਮੈਂ ਇਹ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਇਹ ਜਿਹੜਾ ਬਿਜਲੀ ਸੋਧ ਬਿੱਲ ਹੈ, ਇਹਨੇ ਸਾਰਿਆਂ ਤੇ ਇਫੈਕਟ ਕਰਨਾ, ਪੂਰੇ ਪੂਰੇ ਦੇ ਪੂਰੇ ਭਾਰਤ ਤੇ ਇਫੈਕਟ ਕਰਨਾ।
ਹਾਂ
ਔਰ ਇਹ ਮੈਂ ਇਹ ਕਹਾਂਗਾ ਦਾਅਵੇ ਨਾਲ, ਅੱਜ ਜਿਹੜੇ ਸਾਡੇ ਪੁਲਿਸ ਮੁਲਾਜ਼ਮ ਵੀਰ ਖੜੇ ਆ, ਇਹਨਾਂ ਦੇ ਘਰਾਂ ਦੇ ਇਹਨਾਂ ਦੇ ਮੀਟਰ ਇਹਨਾਂ ਦੇ ਵੀ ਲੱਗਣੇ ਆ, ਇਹਨਾਂ ਤੇ ਵੀ ਇਫੈਕਟ ਹੋਣਾ ਹੈ।
ਹਾਂ। ਰਾਏ ਸਾਹਿਬ, ਇੱਕ ਸਵਾਲ ਹੈ, ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੀ ਜਿੰਨੀ ਸੰਖਿਆ ਤੁਹਾਡੀ ਘੱਟ ਹੈ ਤਾਂ ਫਿਰ ਕਹਿਣਗੇ ਇਹ ਤਾਂ ਕਿਸਾਨ ਨੇਤਾ ਨੇ, ਕਿਸਾਨ ਤਾਂ ਖੇਤਾਂ 'ਚ ਕੰਮ ਕਰਦਾ ਪਿਆ ਵਾ?
ਠੀਕ ਆ, Punjab ਦੇ ਲੋਕਾਂ ਨਾਲ ਨਹੀਂ ਖੜੀ। ਇਨੀ ਰੋਕ ਨੇ ਸਾਰੇ ਘਰਾਂ 'ਚ ਡਿਟੇਨ ਕੀਤੇ ਹੋਏ, ਸਾਡੇ ਬਲਾਕ ਪ੍ਰਧਾਨ, ਸਾਡੇ ਸਰਕਲ ਪ੍ਰਧਾਨ, ਸਾਡੇ ਜਿਹੜੇ ਪਿੰਡਾਂ ਦੀ ਇਕਾਈ ਦੇ ਪ੍ਰਧਾਨ, ਉਹ ਤੱਕ ਤਾਂ ਰੋਕੇ ਹੋਏ ਆ। ਅਸੀਂ ਸਵੇਰੇ ਅੰਧੇਰੇ ਨਿਕਲ ਗਏ ਸੀ ਰਾਤ 12 ਵਜੇ ਘਰਾਂ ਤੋਂ, ਤਦ ਅਸੀਂ ਇੱਥੇ ਪਹੁੰਚ ਸਕੇ ਆ। ਸਵੇਰੇ ਤੜਕੇ 3:30 3 ਵਜੇ ਜਾ ਕੇ ਸਾਰੇ ਦੇ ਸਾਰੇ ਡਿਟੇਨ ਕਰ ਲਏ ਆ। ਸੋ ਅਸੀਂ ਇਸ ਕਰਕੇ ਸਾਥੀ ਥੋੜੇ ਆ ਸਕੇ, ਅਜੇ ਆਉਂਦੇ ਆ ਕੋਈ ਵਿੱਚ ਦੀ ਘੁੰਮ ਘੁੰਮ ਕੇ ਗਲੀਆਂ ਦੇ।
ਤਾਂ ਵੇਖਿਆ ਤੁਸੀਂ ਕਿਸ ਤਰ੍ਹਾਂ ਪੱਤਰਕਾਰ ਵੀਰ ਨੇ ਸਵਾਲ ਕੀਤਾ ਕਿ ਸੰਖਿਆ ਘੱਟ ਹੈ, ਸੰਖਿਆ ਘੱਟ ਕਿਉਂ ਹੈ? ਅਸੀਂ ਤੁਹਾਨੂੰ ਵੀਡੀਓ ਦਿਖਾਉਂਦੇ ਹਾਂ ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਨੇ ਅੱਜ ਧੱਕਾ ਕੀਤਾ। ਤੁਸੀਂ ਆਪ ਦੇਖੋ, ਇੱਕ ਵੀਡੀਓ ਦਿਖਾਵਾਂਗੇ, ਪੂਰੀ ਐਂਡ ਤੱਕ ਦੇਖਿਓ ਕੀ ਕੀ Punjab ਦੇ ਵਿੱਚ ਚੱਲ ਰਿਹਾ ਹੈ।
ਪੁੱਛਣਾ ਚਾਹੁੰਦੇ ਹਾਂ ਜੀ।
ਕੋਈ ਗੱਲ ਨਹੀਂ, ਜਵਾਬ ਦੇ
ਪਹਿਲਾਂ ਜਵਾਬ ਤਾਂ ਦਿਓ ਸਰ, ਅਸੀਂ ਪੁੱਛੀਏ ਤਾਂ ਸਹੀ।
ਦੇ ਦਾਂਗੇ, ਕੋਈ ਗੱਲ ਕੋਈ ਗੱਲ ਨਹੀਂ,
ਇੰਨੀ ਸਵੇਰੇ ਸਵੇਰੇ ਸਾਨੂੰ ਪਰੇਸ਼ਾਨ ਕਰ ਰਹੇ ਹੋ ਤੁਸੀਂ ਆਮ ਲੋਕਾਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਜਿਹੜਾ ਬੰਦਾ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ, ਜਿਹੜੇ ਬੰਦੇ ਨੇ ਚੋਰੀ ਕੀਤੀ ਹੈ, ਜਿਹਦੇ ਘਰੋਂ ਸਮਾਨ ਮਿਲਿਆ, ਉਹਨੂੰ ਕਿਉਂ ਨਹੀਂ ਚੱਕ ਰਹੇ?
ਤੁਸੀਂ ਕੋਈ ਗੱਲ ਨਹੀਂ ਸੀ।
ਅਸੀਂ ਪਹਿਲਾਂ ਇਹ ਦੱਸੋ ਕੀ ਕ੍ਰਾਈਮ ਕੀਤਾ ਸਾਡੇ ਤੁਹਾਡੇ ਕੋਲ?
ਕੋਈ ਕ੍ਰਾਈਮ ਨਹੀਂ, ਕੋਈ ਕ੍ਰਾਈਮ ਨਹੀਂ ਜੀ, ਕੋਈ ਕ੍ਰਾਈਮ ਨਹੀਂ।
ਜਦੋਂ ਉਹਨਾਂ ਨੂੰ ਕੋਈ ਗ੍ਰਿਫਤਾਰੀ ਵਾਲਾ ਕੰਮ ਹੁੰਦਾ, ਫਿਰ ਕਹਿ ਦਿੰਦੇ ਹੋ ਤੁਸੀਂ ਲੀਗਲ ਪ੍ਰੋਸੈਸ ਆ। ਉਰੇ ਕੋਈ ਲੀਗਲ ਪ੍ਰੋਸੈਸ ਨਹੀਂ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਲੈ ਲਓ।
ਨਹੀਂ, ਤੁਸੀਂ ਪਹਿਲਾਂ ਜਵਾਬ ਦਿਓ ਸਰ, ਕੀ ਕਾਹਦੇ ਪਿੱਛੇ ਲੈਣ ਆਏ ਹੋ?
ਜਵਾਬ ਦੇਣ ਸਾਰੇ ਜਵਾਬ ਹੈਗੇ ਸਾਡੇ ਕੋਲ, ਗੱਲ ਨਹੀਂ।
ਦਿਓ ਫਿਰ, ਅਸੀਂ ਪੁੱਛ ਤਾਂ ਰਹੇ ਹਾਂ
ਕੋਈ ਗੱਲ ਨਹੀਂ।
ਵੀ ਕਿਸ ਗੱਲ ਪਿੱਛੇ ਲੈਣ ਆਏ ਹੋ ਤੁਸੀਂ, ਕੀ ਕੀ ਆ, ਗੱਲ ਕੀ ਆ?
ਹੈਗਾ ਹੈਗਾ ਕਿ ਨਹੀਂ ਹੈਗਾ?
ਉਰੇ ਨਹੀਂ ਹੈਗੇ ਜੀ।
ਨਹੀਂ, ਤੁਸੀਂ ਦੇਖ ਲਓ, ਘਰ ਖੋਲ ਲਓ।
ਉਹ ਕਿਉਂ ਗੇਟ ਖੋਲ ਦੇ ਬਾਹਰ ਹੈਗੇ ਕਰਦਾ?
ਚਾਬੀ ਹੈਗੀ ਮੇਰੇ ਕੋਲ, ਗੇਟ ਖੋਲ ਲੈਂਦੇ ਹਾਂ।
ਗੇਟ ਖੋਲ ਦੇ ਬਾਹਰ ਆ ਗਏ ਮਰ
ਨਹੀਂ, ਫਿਰ ਖੋਲੂੰਗੀ, ਤੁਸੀਂ ਪਹਿਲਾਂ ਤਲਾਸ਼ੀ ਕਰੋ, ਐਂ ਤਾਂ ਪਤਾ ਲੱਗੂਗਾ ਵੀ ਅੰਦਰ ਵੜ ਕੇ ਕੰਧਾਂ ਟੱਪ ਕੇ ਤਲਾਸ਼ੀ ਕਰੀਏ ਸਾਡੀ।
ਉਹ
ਹਾਂ, ਇਹ ਆ ਦੇਖੋ।
ਆ ਲੈਟਰ ਲਗਾ ਲਓ, ਲੈਟਰ
ਖੋਲੀਏ ਕਿੱਡੀ ਗਲਤੀ ਹੈ।
ਲਗਾ ਦਿੰਦੇ ਹਾਂ ਸਰ, ਕੋਈ ਪ੍ਰੋਬਲਮ ਨਹੀਂ। ਆ ਦੇਖੋ ਸਰ, ਵੀ ਮੈਨੂੰ ਇਹ ਸਮਝ ਨਹੀਂ ਆ ਰਿਹਾ ਵੀ ਕੀ ਅਸੀਂ ਕੀ ਕੋਈ ਗੁਨਾਹ ਕੀਤਾ। ਆ ਲਓ ਸਰ, ਦੇਖ ਲਓ, ਚੈੱਕ ਕਰ ਲਓ। ਇੱਧਰਲੀ ਕੁੰਡੀ ਖੁੱਲੀ ਆ ਸਰ, ਇੱਧਰਲੀ ਦੇਖ ਲਓ।
ਇਹ ਤਾਂ ਨਾਲ ਦੇ ਗੱਲ ਭਰਾ ਨੂੰ ਬੁਲਾ ਲਓ ਤੇ ਇਹਦੇ ਭਰਾ ਨੂੰ ਬੁਲਾ ਲਓ।
ਹਾਂ, ਬੁਲਾ ਲਓ।
ਬੁਲਾ ਲਓ ਕਿਸੇ ਬੁਲਾ ਲਓ, ਬੁਲਾ ਲਓ।
ਨਹੀਂ, ਉਰੇ ਤਾਂ ਹੈ ਨਹੀਂ ਜੀ ਉਹ।
ਭਰਾ ਸਰ, ਮੇਰੇ ਤਾਇਆ ਜੀ ਦੀ ਡੈਥ ਹੋਈ ਹੋਈ ਆ, ਉਧਰ ਕੋਈ ਨਹੀਂ ਹੈਗਾ, ਕੱਲੀ ਤਾਈ ਜੀ ਰਹਿੰਦੇ ਨੇਗੇ। ਦੇਖੋ ਕਿੰਨਾ ਧੱਕਾ ਕਰ ਰਹੇ ਹੋ ਤੁਸੀਂ।
ਟਾਈਮ
ਨਹੀਂ ਸਰ, ਘਬਰਾਉਣ ਵਾਲੀ ਗੱਲ ਨਹੀਂ। ਨਹੀਂ ਅੰਕਲ, ਮੇਰੀ ਗੱਲ ਸੁਣੋ ਜੀ, ਮੈਂ ਇਹ ਕਹਿ ਰਹੀ ਹਾਂ, ਜਦੋਂ ਕਿਸੇ ਨੂੰ ਗ੍ਰਿਫਤਾਰ ਕਰਨ ਦੀ ਲੋੜ ਪੈਂਦੀ, ਉੱਥੇ ਤਾਂ ਤੁਸੀਂ ਜਾਂਦੇ ਨਹੀਂ, ਉੱਥੇ ਲੀਗਲ ਪ੍ਰੋਸੈਸ ਹੁੰਦਾ। ਹੁਣ ਇੱਥੇ ਲੀਗਲ ਪ੍ਰੋਸੈਸ ਕਿਉਂ ਨਹੀਂ ਆ ਰਿਹਾ? ਕੀ ਅਸੀਂ ਕੋਈ ਕ੍ਰਾਈਮ ਕੀਤਾ?
ਤੁਹਾਨੂੰ ਕਿਹੜਾ ਕਹਿੰਦਾ ਕੋਈ ਕ੍ਰਾਈਮ ਕੀਤਾ?
ਫਿਰ ਇੰਨੀ ਕੀ ਉਹਨਾਂ ਨੂੰ ਫੜ ਕੇ ਲੈ ਕੇ ਜਾਣ ਦਾ ਮਤਲਬ?
ਅੱਛਾ, ਉਧਰ ਪੁੱਛੋ ਅਫਸਰਾਂ ਨੂੰ।
ਦੇਖੋ ਸਰਕਾਰ ਕੀ ਕੁਛ ਕਰ ਰਹੀ ਹੈ, ਉਹਨੂੰ ਤਾਂ ਕੋਈ ਕੁਛ ਕਹਿ ਨਹੀਂ ਰਿਹਾ। ਦੇਖੋ, ਸਰੇਆਮ ਚੋਰੀਆਂ ਨਿਕਲ ਰਹੀਆਂ ਨੇ।
ਆ ਬਾਹਰ ਹੀ ਬੋਲਦਾ।
ਬੰਦ ਹੀ ਆ ਸਰ, ਇਹ ਤਾਂ ਕੁੰਡੀਆਂ ਲੱਗੀਆਂ ਹੋਈਆਂ।
ਘਬਰਾਉਣਾ ਤਾਂ ਕਾਹਦਾ ਪਿੱਛੇ, ਘਬਰਾਉਣਾ ਤਾਂ ਕੋਈ ਗੱਲ ਨਹੀਂ ਵੀ ਜਾਣੀ ਸਾਨੂੰ ਪਤਾ ਹੀ ਹੈ, ਸਾਨੂੰ ਮਾਵਾਂ ਦੀ ਪਰੇਸ਼ਾਨੀ ਆਉਂਦੀ ਹੈ ਥੋੜ੍ਹੀ ਦੇਰ ਬਾਅਦ, ਬਿਨਾਂ ਮਤਲਬ ਤੋਂ ਬਿਨਾਂ।
ਇੰਨਾ ਇਕੱਲੇ ਮੈਂ ਇਹ ਸੋਚ ਕੇ ਹੈਰਾਨ ਹਾਂ ਕਿ ਤੁਹਾਡੇ ਨਾਲ ਕੋਈ ਲੇਡੀ ਕਾਂਸਟੇਬਲ ਨਹੀਂ, ਸਿਰਫ ਮੈਂ ਤੇ ਮੇਰੇ ਮੰਮਾ ਗੇ, ਤੁਸੀਂ ਘਰ ਦੀ ਫਰੋਲਾ ਫਰਾਲੀ ਕਰ ਰਹੇ ਹੋ। ਤੁਹਾਨੂੰ ਮੈਨੂੰ ਇਹ ਸਮਝ ਨਹੀਂ ਆ ਰਿਹਾ ਵੀ ਕੀ ਸਰਕਾਰ ਕੀ ਇੱਕ ਇੱਕ ਕਿਸ ਪਾਸੇ ਜਾ ਰਹੀ ਹੈ, ਇੰਨਾ ਧੱਕਾ।
ਉਹ ਤਾਂ ਕੱਲ੍ਹ ਚਲੇ ਗਏ ਤੇ ਸੀ, ਸਾਨੂੰ ਤਾਂ ਦੱਸਦੇ ਨਹੀਂ, ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਕਿੱਥੇ ਧਰਨਾ ਲਾਉਣਾ, ਸਾਡੇ ਲਈ ਤਾਂ ਇਹ ਵੀ ਨਹੀਂ ਗੱਲ ਕਰਦੇ ਉਹ।
ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।